ACP इंडिया परनाम ਟੁਰੀ ਸ਼ਹਿਰ ਵਿੱਚ ਵਿਕਾਸ ਕਾਰਜਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਅੱਜ ਸਾਈ ਮੰਦਰ ਟੁਰੀ ਵਿਖ ਤੋਂ ਲੈ ਕੇ ਉਸ ਏਰੀਆ ਦੀਆਂ ਸਾਰੀਆਂ ਸੜਕਾਂ ਦਾ ਨਿਰਮਾਣ ਕਾਰ ਸ਼ੁਰੂ ਕੀਤਾ ਗਿਆ ਜਿਸ ਦੀ ਰਸਮੀ ਉਦਗਾਟਨ ਦਲਬੀਰ ਸਿੰਘ ਢਿੱਲੋਂ ਚੇਅਰਮੈਨ ਮਾਲ ਇੰਡਸਟਰੀ ਦਫਤਰ ਇੰਚਾਰਜ ਸੀਐਮ ਧੂਰੀ ਰਾਜਵੰਦ ਸਿੰਘ ਖੁੱਲੀ ਚੇਅਰਮੈਨ ਮਾਰਕੀਟ ਕਮੇਟੀ ਧੂਰੀ ਅਤੇ ਪੁਸ਼ਪਾ ਤਾਇਲ ਪ੍ਰਧਾਨ ਨਗਰ ਕੌਂਸਲ ਨੇ ਸ਼ਿਕਾਇਤ ਕੀਤੀ ਅਤੇ ਨਾਲ ਹੀ ਇਸ ਕਾਰਜ ਨੂੰ ਅੱਜ ਹਰੀ ਝੰਡੀ ਅਤੇ ਸਾਈ ਮੰਦਿਰ ਵਿਖੇ ਮੱਥਾ ਟੇਕ ਕੇ ਲੰਡੂ ਵੰਡ ਕੇ ਸ਼ੁਰੂਆਤ ਕੀਤੀ ਗਈ ਦਾ ਕੰਮ ਸ਼ੁਰੂ ਕਰਵਾਇਆ ਜਾ ਰਿਹਾ ਕੀ ਕਹੂੰਗਾ ਅਗਲੀ ਅੱਜ ਸਾਡੀ ਸਮੂਚੀ ਟੀਮ ਸਾਡੇ ਮੇਰੇ ਸਾਥੀ ਸਰਦਾਰ ਦਨਵੀਰ ਸਿੰਘ ਢਿਲੋਂ ਜੀ ਚੇਅਰਮੈਨ ਸਾਹਿਬ ਜੋ ਦਫ਼ਤਰ ਅਨਾਰ ਪੂਰੀ ਨਾਲ ਸਾਡੇ ਇੱਥੇ ਇਕੱਠੇ ਦੇਖ ਰਹੇ ਆ ਸਾਡੇ ਸ਼ਹਿਰ ਦੇ ਪ੍ਰਧਾਨ ਉਪੂਜੀ ਪੂਰਤਕ ਕਾਰਜ ਉਹ ਸਾਡੇ ਪੁੱਲਾ ਜੀ ਪੁੱਲਾ ਜੀ ਐਕਸ ਸਾਹਿਬ ਤੇ ਸਾਡੀ ਕਮੇਟੀ ਸਾਡੇ ਸਮੂਹੇ ਸਾਥੀ ਅੱਜ ਜੋ 93.5 ਲੱਖ ਦੇ ਕੰਮ ਪੂਰੀ ਦੇ ਵਿੱਚ ਹੋ ਰਹੇ ਨੇ ਕਿਉਂਕਿ ਸੀਐਮ ਸਾਹਿਬ ਦਾ ਹਲਕਾ ਹੈ ਇੱਥੇ ਕਿਸੇ ਕੰਮ ਦੀ ਪੈਸੇ ਦੀ ਕਮੀ ਨਹੀਂ ਤੇ ਸਾਰੇ ਸ਼ਹਿਰ ਦੇ ਵਸਨੀਕ ਦਸਤਨਾ ਜੋ ਲਿਖੇ ਇੱਕ ਇੱਕ ਕਰਕੇ ਜੋ ਵੀ ਸ਼ਹਿਰ ਦਾ ਕੰਮ ਹੈ ਉਹ ਸਾਰਾ ਨੇਪਰੇ ਚੜੂਗਾ ਪਿੰਡਾਂ ਦੇ ਕੰਮ ਸ਼ਹਿਰ ਦੇ ਕੰਮ ਜੋ ਡਵੈਲਪਮੈਂਟ ਦੇ ਨੇ ਕੋ ਸਾਰੀ ਵਧੀਆ ਤਰੀਕੇ ਦੇ ਨਾਲ ਸਾਡੀ ਸਾਰੀ ਸ੍ਰੋਚੀ ਟੀਮ ਇਕੱਠੀ ਹੋ ਕੇ ਸੀ ਕਰਵਾ ਰਹੇ ਆ। ਸੋ ਮੈਂ ਮੁਬਾਰਕਬਾਦ ਦਿੰਦਾ ਧੂਰੀ ਵਾਸੀਆਂ ਨੂੰ ਕਿ ਜਿਨ੍ਹਾਂ ਨੇ ਇਥੋਂ ਐਮ.ਐਲ.ਏ ਚੁਣਿਆ ਸੀ ਸਦਾ ਭਗਤ ਸਿੰਘ ਮਾਨ ਜੀ ਨੂੰ। ਉਹ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਆ ਜਿਹੜੇ ਬਹੁਤ ਹੀ 2 2.5 ਸਾਲ ਦੇ ਵਿੱਚ ਜਿਨ੍ਹਾਂ ਨੇ ਪੰਜਾਬ ਦੇ ਜਿਹੜੇ ਇਕੱਲੇ ਧੂਰੀ ਦੇ ਨਹੀਂ ਪੂਰੇ ਪੰਜਾਬ ਦੇ ਇਹ ਜਿਹੇ ਇਤਿਹਾਸਿਕ ਕੰਮ ਕੀਤੇ ਨੇ ਕਿ ਲੋਕ ਉਹਨਾਂ ਨੂੰ ਯਾਦ ਕਰਦੇ ਨੇ। ਆ ਤੁਸੀਂ ਅੱਜ ਉਹਦਾ ਰਿਜ਼ਲਟ ਵੀ ਦੇਖ ਰਹੇ ਹੋ ਕਿ ਸਾਡੇ ਚੋਣਾਂ ਦੇ ਵਿੱਚ ਵੀ ਬਹੁਤ ਅੱਛੇ ਰਿਜ਼ਲਟ ਆਵਾਦੀ ਪਾਰਟੀ ਲੀਡ ਕਰ ਰਹੀ ਹੈ। ਸੋ ਇਹ ਸਾਰਾ ਕੁਝ ਉਹਨਾਂ ਦੇ ਕੀਤੇ ਹੋਏ ਕੰਮਾਂ ਦੀ ਕਰਕੇ ਹੀ ਆ ਸੋ ਅਸੀਂ ਸਾਰੇ ਸਾਡੀ ਟੀਮ ਸੂਚੀ ਅਸੀਂ ਇੱਕਜੁੱਟ ਹੋ ਕੇ ਧੂਰੀ ਸ਼ਹਿਰ ਦੀ ਮਹਾਰ ਬਣਦਾ ਪੰਜ ਚੇਅਰਮੈਨ ਸਾਹਿਬਾ ਜੋ ਵੋਟ ਦਿੱਤਾ ਸਰਕਾਰ ਦੇ ਹੋਰ ਵੀ ਸਿਮ ਸਾਹਿਬ ਦੇ ਦੇਸ਼ਾ ਨਿਰਦੇਸ਼ਾਂ ਤੇ ਧੂਰੀ ਦੇ ਵਿੱਚ ਪੂਰੇ ਸ਼ਹਿਰ ਦੇ ਇੰਟਰਨਲ ਪ੍ਰੀਮਿਕਸ ਰੋਡ ਨੇ ਜਿਹੜੇ तकरीबन 100 ਰੁਪਏ ਦਾ ਕੰਮ ਆਜੂ ਉਹ ਜਦੋਂ ਬਾਅਦ ਕੀ ਟੈਂਡਰ ਲੱਗ ਗਿਆ ਸੀ ਜਿਹਨੇ ਕੰਮ ਸਟਾਰਟ ਕਰਿਆ ਇਸ ਤੋਂ ਬਿਨਾ ਵੀ ਹੋਰ ਬਹੁਤ ਸਾਰੇ ਕੰਮ ਨੇ ਜਿਹੜੇ ਸੀਓ ਸਾਹਿਬ ਦੀ ਆਗਿਆ ਦੇ ਨਾਲ ਬਿਊਟੀਫਿਕੇਸ਼ਨ ਦੇ ਲਈ ਬਹੁਤ ਜ਼ਿਆਦਾ ਹੋਣਗੇ ਤੇ ਇੰਟਰਨਲ ਰੋਡ ਸਾਡੀ ਸੰਗਰੂਰ ਤੁਸੀਂ ਦੇਖਿਆ ਹੋਊਗਾ ਉਹ ਤੋਂ ਵੀ ਕੰਮ ਸਟਾਰਟ ਹੋਇਆ ਹੋਇਆ ਹੈ ਮਲੇਕਪੁਰਲਾ ਬਾਈਪਾਸ ਤੋਂ ਸੰਗਰੂਰ ਬਾਈਪਾਸ ਤੱਕ ਉਹਨੂੰ ਵੀ ਬਿਊਟੀਫਿਕੇਸ਼ਨ ਕਰਨੀ ਹੈ ਤੇ ਸਾਰੀ ਨੂੰ ਰੈਨੋਵੇਟ ਕਰਨਾ ਹੈ ਇਵਨ ਪੂਰੇ ਸਮੇਂ ਜੇ ਤੁਸੀਂ ਦੇਖੋਗੇ ਸਾਲ ਡੇਢ ਸਾਲ ਦੇ ਵਿੱਚ ਪੂਰੇ ਧੂੜੀ ਨੂੰ ਇਹਦੀ ਦਿਸ਼ਾ ਨੁਹਾਰ ਬਦਲੀ ਗਈ ਹੈ ਤੁਹਾਨੂੰ। ਆਰੋਬੀਆ ਜਿਹੜਾ ਆਪਣਾ ਰੇਲਵੇ ਓਵਰ ਬ੍ਰਿਜ ਉਹ ਵੀ ਮਨਜ਼ੂਰ ਹੋ ਗਿਆ। ਉਹਦਾ ਵੀ ਬਹੁਤ ਜਲਦੀ ਕੰਮ ਸਟਾਰਟ ਕਰਵਾਵਾਂਗੇ। ਔਰ ਜਿਹੜੀ ਸਾਡਾ ਪੁੱਲ ਆਗਾ ਆ ਸੁਆ ਆਪਾਂ ਟੱਕਿਆ ਜਾਗਾ। ਇਹਦੇ ਉੱਪਰ ਵੀ ਇੱਕ ਸਿੰਥੈਟਿਕ ਟਰੈਕ ਬਣਨਾ ਹੈਗਾ। ਉਹਦਾ ਪ੍ਰੋਪੋਜ਼ਲ ਭੇਜਿਆ ਹੋਇਆ ਉਮੀਦ ਹੈ ਜਲਦੀ ਉਹਦੀ ਮਨਜ਼ੂਰੀ ਹੋ ਜੂ। ਔਰ ਬਹੁਤ ਸਾਰੇ ਜਲਦੀ ਕੰਮ ਤੁਸੀਂ ਬਿਊਟੀਪੇਸ਼ਨ ਦੇ ਇੱਥੇ ਨਜ਼ਰ ਆਉਣਗੇ। ਔਰ ਇਹ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਨਹੀਂ ਉਹਨਾਂ ਦੀ ਇੱਛਾ ਅਸੀਂ ਤਾਂ ਕੰਮ ਕਰਨ ਵਾਲੇ ਆ